ਦਾ ਤਾਂ ਆਪਾਂ ਸਾਢੇ ਉੱਨੀ ਲਾਉਣਾ ਸੀ ਇਹਦੇ, ਪਰ ਨਹੀਂ, ਸਾਢੇ ਅਠਾਰਾਂ ਤੇ ਦੋ ਸਾਢੇ ਵੀਹ ਤੇ ਦੋ ਸਾਢੇ ਬਾਈ, ਯਾਨੀ ਕਿ ਟੋਟਲ ਤੀਰੇ ਤੋਂ ਚਾਰ ਇੰਚ ਵੱਧ ਰੱਖਣਾ ਬਾਲ ਵਾਲੇ ਕੁੜਤੇ ਦੀ। ਦੁਬਾਰੇ ਫੇਰ ਰਿਪੀਟ ਕਰਦੇ ਹਾਂ, ਸਾਢੇ ਅਠਾਰਾਂ ਤੇ ਚਾਰ ਸਾਢੇ ਬਾਈ, ਆਪਾਂ ਨਿਸ਼ਾਨ ਲਗਾ ਲਿਆ ਸਾਢੇ ਬਾਈ ਤੇ ਇਸ ਤਰ੍ਹਾਂ, ਠੀਕ ਆ। ਹੁਣ ਆਪਾਂ ਚਾਕਾਂ ਦੇ ਨਿਸ਼ਾਨ ਲਗਾਵਾਂਗੇ ਇੱਥੋਂ। ਚਾਕ ਆਪਣੇ ਹੈਗੇ ਪੰਦਰਾਂ ਇੰਚ ਤੇ ਥੱਲੇ ਨੂੰ। ਇਹ ਬਿਲਕੁਲ ਸੌਖਾ ਤਰੀਕਾ, ਮੈਂ ਤੁਹਾਨੂੰ ਪਹਿਲੋਂ ਵਾਲੀ ਵੀਡੀਓ ਦੱਸਿਆ, ਪੰਦਰਾਂ ਬਾਰਾਂ ਪੰਜ, ਯਾਨੀ ਕਿ ਤਿੰਨ ਇੰਚ ਮੂੰਹ ਸੱਤ ਇੰਚ, ਪੰਦਰਾਂ ਬਾਰਾਂ ਤੇ ਪੰਜ। ਹੁਣ ਆਪਾਂ ਲਗਾਵਾਂਗੇ, ਜੇ ਤਾਂ ਆਪਾਂ ਦੋਨੇ ਪਾਸੇ ਗੀਜੇ ਲਾਉਣੇ ਆ ਫਿਰ ਤਾਂ ਸਾਰੇ ਤੇ ਟੱਕ ਲਾ ਦਾਂਗੇ ਪੱਲਿਆਂ ਤੇ, ਨਹੀਂ ਤਾਂ ਇਧਰੋਂ ਚਾਰੇ ਪੱਲਿਆਂ ਤੇ। ਹੁਣ ਇਹਦੇ ਗੀਜਾ ਇੱਕ ਆਪਾਂ ਨੇ ਲਾਉਣਾ ਤਾਂ ਦੋ ਪੱਲਿਆਂ ਤੇ ਇਸ ਤਰ੍ਹਾਂ ਟੱਕ ਲਗਾਵਾਂਗੇ। ਇਧਰੋਂ ਆਪਾਂ ਦੇਵਾਂਗੇ ਗੋਲਾਈ ਮੋਢੇ ਦੀ, ਚਾਰੇ ਪੱਲਿਆਂ ਦੀ ਇਕੱਠੀ ਆਊਗੀ ਇਹਦੀ ਇਸ ਤਰ੍ਹਾਂ। ਜਿਹੜੀ ਸਭ ਤੋਂ ਧਿਆਨ ਰੱਖਣ ਵਾਲੀ ਗੱਲ ਆ ਹਨਾ, ਹੁਣ ਉਹ ਇੱਧਰ ਫੱਟੀ ਕੱਟੀ ਜਾਣੀ ਇਹਦੀ, ਤੇ ਫੱਟੀ ਵੀ ਆਪਾਂ ਕਿੰਨੀ ਕੱਟਣੀ ਤੁਹਾਨੂੰ ਉਹ ਵੀ ਮੈਂ ਦੱਸੂ। ਜੇ ਨਹੀਂ ਪਤਾ, ਜਿਵੇਂ ਕੁੜਤੇ ਦੀ ਲੰਬਾਈ ਹੈ ਜਿੰਨੀ, ਉਹਨੂੰ ਇਸ ਤਰ੍ਹਾਂ ਕਰ ਲਓ। ਆ ਦੇਖੋ, ਅਗਲੇ ਪੱਲੇ ਨੂੰ ਥੋੜ੍ਹਾ ਜਿਹਾ ਵੱਧ ਕਰ ਲਓ, ਜਾਣੀ ਅਠਾਰਾਂ ਉੱਨੀ ਇੰਚ ਤਾਂ ਬਲ ਵਾਲੇ ਕੁੜਤੇ ਦੀ ਫੱਟੀ ਚਾਹੀਦੀ ਚਾਹੀਦੀ ਹੈ ਥੱਲੇ ਨੂੰ, ਠੀਕ ਆ। ਹੁਣ ਆਪਾਂ ਇਸ ਤਰ੍ਹਾਂ ਦੀ ਫੱਟੀ ਕੱਟਾਂਗੇ, ਇਧਰਲੀ ਸਾਈਡ ਕੱਟਣੀ ਆਪਾਂ ਨੇ ਜੇਬ ਤੋਂ ਉਲਟ ਸਾਈਡ ਫੱਟੀ, ਤੇ ਕੱਪੜਾ ਆਪਣਾ ਸਿੱਧਾ ਹੋਣਾ ਚਾਹੀਦਾ। ਕਈ ਵਾਰੀ ਪੁੱਠ ਸਿੱਧੇ ਹੁੰਦੇ ਆ ਕੱਪੜੇ 'ਚ, ਜੇ ਆਪਾਂ ਮਾੜਾ ਮੋਟਾ ਧਿਆਨ ਨਹੀਂ ਦਿੱਤਾ ਤਾਂ ਉਹ ਉਲਟਾ ਹੋ ਜੂ ਸਾਰਾ। ਹਲੋ, ਹੁਣ ਆਪਾਂ ਇਹਦੀ ਫੱਟੀ ਕੱਟਾਂਗੇ ਇਸ ਤਰ੍ਹਾਂ ਕਰਕੇ, ਪੌਣਾ ਕੁ ਇੰਚ ਛੱਡ ਕੇ ਇੱਧਰੋਂ। ਜੇ ਤੁਹਾਨੂੰ ਜੇ ਇਸ ਤਰ੍ਹਾਂ ਦਿੱਕਤ ਆਉਂਦੀ ਤਾਂ ਤੁਸੀਂ ਨਿਸ਼ਾਨ ਵੀ ਲਗਾ ਸਕਦੇ ਹੋ। ਕੁੜਤੇ ਦੇ ਅੱਧ ਤੱਕ ਤੁਸੀਂ ਫੱਟੀ ਨੂੰ ਕੱਟ ਦੇਣਾ, ਠੀਕ ਆ ਜੀ। ਇਸ ਤਰ੍ਹਾਂ ਇਹਨੂੰ ਰੱਖਾਂਗੇ। ਹੁਣ ਹੁਣ ਆਪਾਂ ਆ ਦੇਖੋ, ਇਹਦਾ ਬਿਲਕੁਲ ਉਸ ਤੋਂ ਅਲੱਗ ਤਰੀਕਾ ਹਨਾ। ਹੁਣ ਇਧਰੋਂ ਆਪਾਂ ਨੇ ਸਵਾ ਇੰਚ ਉਸੇ ਤਰ੍ਹਾਂ ਹੀ ਕੱਟਣਾ ਇਹਦਾ, ਬਾਕੀ ਕਟਾਈ ਸੇਮ ਹੀ ਆ। ਆਹ ਚੀਜ਼ਾਂ, ਇੱਕ ਦੋ ਚੀਜ਼ਾਂ ਤੁਹਾਨੂੰ ਧਿਆਨ ਰੱਖਣਾ ਪਊ ਕਿਵੇਂ ਕੱਟਣਾ ਬਾਲ ਵਾਲਾ ਕੁੜਤਾ। ਲਓ ਜੀ, ਹੁਣ ਇੱਧਰ ਟੱਕ ਲਗਾਵਾਂਗੇ ਆਪਾਂ, ਇੱਕ ਇਹਦੇ ਟੱਕ ਇੱਥੇ ਲੱਗਣਗੇ ਇਸ ਜਗ੍ਹਾ ਤੇ। ਜੇ ਤੁਹਾਨੂੰ ਐ ਨਹੀਂ ਪਤਾ ਲੱਗਦਾ ਤੁਸੀਂ ਇਹਨੂੰ ਇਸ ਤਰ੍ਹਾਂ ਕਰ ਸਕਦੇ ਹੋ ਲੜਾਂ ਨੂੰ, ਠੀਕ ਆ। ਇੱਕ ਲੜ, ਇੱਕ ਟੱਕ ਇੱਥੇ ਸੈਂਟਰ ਵਾਲੇ ਤੀਰੇ ਦਾ, ਜਿਹੜੇ ਆਹ ਟੱਕ ਆ ਇਹਨਾਂ ਦੇ ਵਲ ਪੈਣਗੇ ਆਪਣੇ ਬੈਕ ਤੇ ਢੂਈ ਵਾਲੇ। ਇਸ ਕੁੜਤੇ ਦੇ ਅੱਗੇ ਵੀ ਵਲ ਹੁੰਦਾ ਤੇ ਬੈਕ ਤੇ ਵੀ ਵਲ ਹੁੰਦਾ, ਠੀਕ ਆ ਜੀ। ਆਹ ਪੱਲੇ ਨੂੰ ਆਪਾਂ ਇਸ ਤਰ੍ਹਾਂ ਮੋੜ ਲੈਣਾ। ਹੁਣ ਆਪਾਂ ਇਹਨੂੰ ਉੱਪਰ ਵਿਛਾਵਾਂਗੇ ਇਸ ਤਰ੍ਹਾਂ ਕਰਕੇ। ਇਹਦੇ ਗਲੇ ਦੀ ਕਾਲਰ ਦੀ ਆਪਾਂ ਕਟਾਈ ਕਰਾਂਗੇ। ਕਾਲਰ ਹੈਗਾ ਇਹਨਾਂ ਦਾ ਪੰਦਰਾਂ ਇੰਚ, ਠੀਕ ਹੈ। ਇੱਧਰ ਨੂੰ ਵੀ ਢਾਈ, ਇੱਧਰ ਨੂੰ ਪੌਣੇ ਤਿੰਨ। ਆਹ ਦੇਖੋ, ਇਸ ਤਰ੍ਹਾਂ ਕਰਕੇ ਇਹਨੂੰ ਨੀਚੇ ਇਸ ਤਰ੍ਹਾਂ ਕੱਟਣਾ, ਆਹ ਦੇਖੋ, ਠੀਕ ਆ। ਇਹ ਜਦੋਂ ਬਣੂਗਾ ਤਾਂ ਇਹਦੀ ਫੱਟੀ ਇੱਥੋਂ ਤੱਕ ਮੁੜ ਜੂਗੀ।
ਇਹ ਫੱਟੀ ਨੂੰ ਸਫਾਈ ਲਿਆਉਣ ਵਾਸਤੇ ਤੁਸੀਂ ਇਹਦੇ ਵਿੱਚ ਪੇਪਰ ਵੀ ਪਾ ਸਕਦੇ ਹੋ, ਪੇਸਟਿੰਗ ਕੁਛ ਵੀ ਪਾ ਸਕਦੇ ਹੋ। ਆ ਜਿਹੜੀ ਆਪਣੀ ਢਲਾਣਾ ਉਸੇ ਤਰ੍ਹਾਂ ਹੀ ਡੇਢ ਪੌਣੇ ਦੋ ਇੰਚ ਆਪਾਂ ਰੱਖਾਂਗੇ। ਹੁਣ ਆਪਾਂ ਇੱਕ ਵਾਰੀ ਇਹਨਾਂ ਦਾ ਫਰੰਟ ਚੈੱਕ ਕਰ ਲਈਏ ਵੀ ਕਿੰਨਾ ਰਹੂਗਾ, ਹਨਾ। ਜ਼ਿਆਦਾ ਵੀ ਨਾ ਰੱਖਿਆ ਕਰੋ, ਫਿਰ ਮੂਹਰੇ ਅੱਗੇ ਫਰੰਟ ਤੇ ਬਲ ਪੈਂਦੇ ਰਹਿੰਦੇ, ਉਹ ਆਊਟ ਜਿਹਾ ਲੱਗਦਾ ਗਾ। ਲਓ ਜੀ, ਆਪਾਂ ਨੇ ਇੱਥੋਂ ਫਰੰਟ ਚੈੱਕ ਕਰਾਂਗੇ ਵੀ ਕਿੰਨਾ ਰਹੂਗਾ। ਆਪਣਾ ਜਿਹੜਾ ਉਹ ਕੁੜਤੇ ਦਾ ਨਾਪ ਆਇਆ ਸੀ, ਉਹਦਾ ਫਰੰਟ ਨੌਂ ਇੰਚ ਤਿਆਰ ਆ। ਦੇਖੋ, ਇੱਥੋਂ ਆਪਾਂ ਛੋਟੀ ਫੱਟੀ ਤੋਂ ਮਿਣਨਾ ਫਰੰਟ ਨੂੰ, ਇੱਥੋਂ ਫਰੰਟ ਨੌਂ ਇੰਚ ਤਿਆਰ ਆ, ਆਪਾਂ ਇੱਥੋਂ ਨੌਂ ਰੱਖ ਕੇ ਬਾਕੀ ਸਾਰੀ ਇਹਦੀ ਸ਼ੇਪ ਦੇਵਾਂਗੇ ਇੱਧਰੋਂ। ਲਓ, ਠੀਕ ਆ, ਇੱਧਰੋਂ ਇਸ ਤਰ੍ਹਾਂ ਨੌਂ ਰੱਖਣ ਦਾ ਮਤਲਬ ਇਹ ਆ ਵੀ ਇੱਧਰ ਆਪਣੀ ਬਟਨ ਟੇਕ ਲੱਗ ਜੂ, ਫਿਰ ਇਹ ਓਨਾ ਹੀ ਦਬਾਅ ਆ ਜੂ ਤੇ ਓਨੀ ਫੱਟੀ ਲੱਗ ਜੂ ਆਪਣੀ, ਤਾਂ ਕਰਕੇ ਆਪਣੇ ਇੱਥੋਂ ਇਹ ਨੌਂ ਰਹਿ ਜੂਗਾ। ਆਪਾਂ ਹੁਣ ਇਹਨੂੰ ਇੱਥੋਂ ਇਸ ਤਰ੍ਹਾਂ ਗੋਲਾਈ ਦੇ ਦੇਣੀ ਆ, ਅੱਗੇ ਫਰੰਟ ਤੇ ਬਲ ਨਾ ਪੈ ਸਕੇ। ਠੀਕ ਆ ਜੀ। ਜਿਹੜੀ ਆਪਣੀ ਜੇ ਤੁਸੀਂ ਕੁਛ ਵੀ ਨਹੀਂ ਪਾਉਣਾ ਇਹ 'ਚ, ਹਨਾ, ਪੇਸਟਿੰਗ ਜਾਂ ਫੱਟੀ ਕੋਈ ਵੀ, ਫਿਰ ਆਪਾਂ ਲੀਰ ਇਹਦੀ ਕੱਟ ਕੇ ਇਹਦੇ ਵਿੱਚ ਪਾਵਾਂਗੇ। ਇਹਦੀ ਆਪਾਂ ਇੱਕ ਦਿਨ ਅਲੱਗ ਵੀਡੀਓ ਬਣਾਵਾਂਗੇ, ਤੁਹਾਨੂੰ ਕੁੜਤੇ ਦੀ ਕਟਾਈ ਆਪਣਾ ਸਿਲਾਈ ਵੀ ਦੱਸਾਂਗੇ ਵੀ ਕਿਵੇਂ ਕਿਵੇਂ ਕਰਨੀ ਹੈ, ਹਨਾ। ਹੁਣ ਆਪਾਂ ਇਹਦੀਆਂ ਬਾਹਾਂ ਇਧਰੋਂ ਕੱਟਾਂਗੇ। ਜਿਹੜਾ ਆਪਣੇ ਕੋਲ ਆਹ ਕੱਪੜਾ ਦੇਖੋ ਵਾਧੂ ਆ ਸਾਰਾ, ਇਹ ਕੱਪੜਾ ਸਾਢੇ ਚਾਰ ਚ ਹੀ ਬਣ ਜਾਂਦਾ ਵੈਸੇ ਇਸ ਪਣੇ ਦਾ, ਸਵਾ ਗਜ ਵਾਲੇ ਦਾ, ਜੇ ਜ਼ਿਆਦਾ ਭਾਰੀ ਨਾਪ ਨਾ ਹੋ। ਹੁਣ ਮੈਂ ਇਹਦੀਆਂ ਬਾਹਾਂ ਕੱਟੂੰਗਾ। ਮੋਢਾ ਆਪਣਾ ਹੈਗਾ ਸਾਢੇ ਵੀਹ ਇੰਚ ਤਿਆਰ ਤੇ ਬਾਂਹ ਦੀ ਜਿਹੜੀ ਲੰਬਾਈ ਹੈਗੀ ਆ ਉਹਨਾਂ ਦੀ ਸਾਢੇ ਪੱਚੀ ਇੰਚ। ਸਾਢੇ ਵੀਹ ਆਪਾਂ ਇੱਥੋਂ ਰੱਖਾਂਗੇ ਸਾਢੇ ਇੱਕੀ ਇੰਚ। ਲਓ ਜੀ, ਠੀਕ ਆ। ਜਿਹੜੀ ਗੋਲਾਈ ਦੇਣੀ ਆਪਾਂ ਨੇ ਉਹ ਚਾਰ ਇੰਚ ਤੱਕ ਦੇਣੀ ਹੈ ਡਾਊਨਿੰਗ ਮੋਢੇ ਦੀ। ਇੱਥੋਂ ਆਪਾਂ ਬਾਂਹ ਦੀ ਲੰਬਾਈ ਦਾ ਨਿਸ਼ਾਨ ਲਗਾਵਾਂਗੇ। ਸਾਢੇ ਪੱਚੀ ਆਪਾਂ ਰੱਖਾਂਗੇ ਸਾਢੇ ਚੌਵੀ, ਇੱਕ ਇੰਚ ਘੱਟ ਰੱਖਣਾ, ਠੀਕ ਆ। ਤੇ ਇਹ ਬਾਂਹ ਥੋੜੀ ਖੁੱਲੀ ਪਾਉਣੀ ਆ, ਆਪਾਂ ਛੇ ਇੰਚ ਰੱਖਾਂਗੇ। ਕੂਹਣੀ ਹੈਗੀ ਆਪਣੀ ਸਾਢੇ ਚੌਦਾਂ, ਆਪਾਂ ਇਹਨੂੰ ਰੱਖਾਂਗੇ ਮਾਰਜਨ ਵਿੱਚ ਸਾਢੇ ਪੰਦਰਾਂ। ਦੇਖੋ, ਇੰਨੀ ਆਪਣੀ ਮਾਰਜਨ ਆ ਜੂ ਨਾ ਸਿਲਾਈ ਦਾ। ਇੱਥੋਂ ਆਪਾਂ ਹਲਕੀ ਹਲਕੀ ਇਹਦੀ ਸ਼ੇਪ ਦੇ ਦੇਣੀ ਮੋਢੇ ਨੂੰ ਇਸ ਤਰ੍ਹਾਂ। ਜੇ ਤੁਹਾਨੂੰ ਇਹ ਚੀਜ਼ ਦਾ ਨਹੀਂ ਪਤਾ ਲੱਗਦਾ, ਹਨਾ, ਤਾਂ ਤੁਸੀਂ ਮੈਨੂੰ ਫੋਨ ਕਰ ਦਿਓ, ਮੈਂ ਤੁਹਾਨੂੰ ਫਰਮਾ ਵੀ ਬਣਾ ਕੇ ਦੇ ਸਕਦਾ ਹਾਂ, ਹਨਾ, ਇਸ ਚੀਜ਼ ਦਾ, ਗੋਲਾਈ ਦਾ, ਜੇਬਾਂ ਦਾ ਸਾਰਾ ਉਹ ਫ੍ਰੀ ਆਫ ਕਾਸਟ ਹੈਗਾ। ਤੁਸੀਂ ਬਸ ਲਿਜਾ ਸਕਦੇ ਹੋ ਆਪਣੇ ਕੋਲੇ ਆ ਕੇ। ਲਓ ਜੀ, ਇਸ ਤਰ੍ਹਾਂ ਬਾਂਹ ਦੀ ਗੋਲਾਈ ਵੀ ਹੋ ਗਈ ਆਪਣੀ। ਲਓ, ਹੁਣ ਆਪਾਂ ਇਹਨੂੰ ਹਲਕਾ ਹਲਕਾ ਇਸ ਤਰ੍ਹਾਂ ਡੇਢ ਦੋ ਸੂਤ ਬਾਹਰ ਕੱਢਣਾ ਨੀਚੇ ਨੂੰ, ਜਿੱਧਰ ਆਪਣੀ ਕੱਟਣਾ ਕੱਪੜਾ। ਇਸ ਤਰ੍ਹਾਂ ਚੀਜ਼ ਧਿਆਨ ਦੇ ਨਾਲ, ਮੋਢਾ ਜ਼ਿਆਦਾ ਨਹੀਂ ਰੱਖਣਾ ਆਪਾਂ। ਜਿੰਨਾ ਆਪਣੇ ਕੋਲ ਨਾਪ ਆਇਆ ਆਪਾਂ ਓਨਾ ਹੀ ਤਿਆਰ ਕਰਕੇ ਦੇਣਾ ਗਾਹਕ ਨੂੰ, ਹਨਾ, ਨਾ ਵੱਧ ਨਾ ਘੱਟ। ਇਸ ਤਰ੍ਹਾਂ ਦੀ ਗੋਲਾਈ ਦੇਖੋ, ਠੀਕ ਆ। ਪੂਰਾ ਵਧੀਆ ਜਿਹੜਾ ਮੋਢਾ ਨਾ ਉਹ ਕੋਟ ਦੇ ਮੋਢੇ ਨੂੰ ਚੜੂਗਾ ਵਧੀਆ ਸਫਾਈ ਦੇ ਨਾਲ। ਆ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਨਾ, ਮਾਰਜਨ ਆਪਾਂ ਛੱਡਣਾ ਸਿਲਾਈ ਦਾ। ਫਿਰ ਇੱਥੇ ਭਾਵੇਂ ਤੁਸੀਂ ਪ੍ਰੈਸ ਮਾਰ ਲਿਆ ਕਰੋ, ਭਾਵੇਂ ਇਸ ਤਰ੍ਹਾਂ ਨਾ ਨਾ ਕਰੀਜ ਬਣਾ ਲਿਆ ਕਰੋ ਫੱਟੀਆਂ ਦੀ। ਫੱਟੀ ਪੌਣੇ ਛੇ ਇੰਚ ਰੱਖ ਲਿਆ ਕਰੋ ਇੱਥੋਂ।
ਮਿਣ ਕੇ ਜੇ ਤੁਸੀਂ ਰੱਖਣੀ ਚਾਹੁੰਦੇ ਹੋ, ਪੌਣੇ ਛੇ ਇੰਚ। ਆਪਾਂ ਨਿਸ਼ਾਨ ਦੇ ਉੱਪਰ ਉੱਪਰ ਇਹਨੂੰ ਇਸ ਤਰ੍ਹਾਂ ਕੱਟਾਂਗੇ ਤੇ ਮੂਹਰਲੇ ਪੱਲਿਆਂ ਤੇ ਆਪਾਂ ਨੇ ਇਸ ਤਰ੍ਹਾਂ ਗੁਲਾਈ ਦੇਣੀ ਹੈ ਜੀ। ਠੀਕ ਹੈ ਜੀ। ਲਓ। ਇੱਥੇ ਆਪਾਂ ਟੱਕ ਲਗਾਵਾਂਗੇ, ਇੱਕ ਟੱਕ ਆਪਾਂ ਇਧਰ ਲਗਾਵਾਂਗੇ। ਆਪਣੇ ਬਾਹਾਂ ਵੀ ਕੱਟੀਆਂ ਗਈਆਂ। ਹੁਣ ਜਿਹੜੇ ਆਪਾਂ ਸਭ ਤੋਂ ਪਹਿਲੋਂ ਪੱਲੇ ਕੱਟੇ ਸੀਗੇ ਪਜਾਮੇ ਦੇ ਹਨਾ, ਉਹ ਕੱਟਾਂਗੇ ਆਪਾਂ। ਦੇਖੋ ਆਪਣੇ ਕੋਲੇ ਜਿਹੜਾ ਆਹ ਆਹ ਕੱਪੜਾ ਆਪਾਂ ਨੇ ਲਾਇਆ ਸੀ ਨਾ ਸਭ ਤੋਂ ਪਹਿਲੋਂ ਪਜਾਮੇ ਲੰਬਾਈ ਤੋਂ ਛੇ ਇੰਚ ਵੱਧ, ਆਹ ਕੁੰਡਾ ਬੰਦ ਆ ਉਸੇ ਤਰ੍ਹਾਂ ਹੀ। ਲਓ ਜੀ, ਇਹ ਆਪਾਂ ਨੇ ਛੇ ਇੰਚ ਵੱਧ ਲਾਇਆ ਸੀਗਾ ਲੰਬਾਈ ਤੋਂ। ਲੰਬਾਈ ਹੈਗੀ ਆਪਣੇ ਕੋਲੇ ਪਜਾਮੇ ਦੀ ਸਾਢੇ ਸੈਂਤੀ, ਆਪਾਂ ਰੱਖੀ ਸੀ ਸਾਢੇ ਤਰਤਾਲੀ ਇੰਚ। ਹੁਣ ਆਪਾਂ ਆਹ ਜਿਹੜੇ ਕੁੜਤੇ ਨਾਲੋਂ ਫੱਟੇ ਲਏ ਸੀਗੇ ਪਜਾਮੇ ਦੇ, ਇਹ ਛੋਟੇ ਪੱਲੇ ਸੀ ਆਪਣੇ ਕੋਲੇ ਆ ਆ ਗਏ ਇਸ ਤਰ੍ਹਾਂ। ਇਧਰੋਂ ਆਪਾਂ ਕੰਨੀ ਦੇ ਨਾਲ ਕੰਨੀ ਮਿਲਾਵਾਂਗੇ ਇਸ ਤਰ੍ਹਾਂ, ਇਧਰੋਂ ਇਸ ਤਰ੍ਹਾਂ। ਠੀਕ ਹੈ ਜੀ। ਜਿਹੜਾ ਆਪਣਾ ਪੱਲੇ ਵਧਣ ਵਧਾਉਣ ਦਾ ਮਤਲਬ ਇਹੀ ਆ ਵੀ ਆਪਣੀ ਬੈਕ ਸੌਖੀ ਚੱਕੀ ਜਾਵੇ, ਤਾਂ ਕਿ ਜਦੋਂ ਆਪਾਂ ਬੈਠਦੇ ਹਾਂ ਨਾ, ਪਜਾਮਾ ਪਿੱਛੇ ਤੋਂ ਲਵੇ ਨਾ। ਲਓ ਜੀ, ਹੁਣ ਆਪਾਂ ਇੱਥੋਂ ਆ ਦੇਖੋ, ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਨਾ ਵੀ ਪੱਟ ਤਾਂ ਹੈਗਾ ਇਕੱਤੀ, ਆਪਾਂ ਤੀਹ ਕਿਉਂ ਰੱਖਿਆ? ਤਾਂ ਕਿ ਆਪਾਂ ਬੈਕ ਨੂੰ ਇਧਰੋਂ ਵੱਧ ਪਾਵਾਂਗੇ। ਜੇ ਆਪਾਂ ਇੱਥੋਂ ਇਕੱਤੀ ਰੱਖਦੇ, ਫਿਰ ਆਪਾਂ ਇਹਨੂੰ ਦੋ ਇੱਥੋਂ ਰੱਖਦੇ, ਉਹਦੇ ਕਰਕੇ ਫਿਰ ਆਪਣੀ ਬੈਕ ਉਨੀ ਵੱਧਦੀ ਨਹੀਂ ਜਿੰਨੀ ਆਪਾਂ ਨੂੰ ਚਾਹੀਦੀ ਆ। ਹੁਣ ਆਪਾਂ ਇਹਨੂੰ ਤਿੰਨ ਸਵਾ ਤਿੰਨ ਤੱਕ ਰੱਖ ਸਕਦੇ ਹਾਂ। ਆਹ ਚੀਜ਼ ਇੱਥੋਂ ਆਪਾਂ ਨੇ ਦੋ ਰੱਖਾਂਗੇ, ਠੀਕ ਆ, ਇੱਧਰੋਂ ਵੀ ਦੋ, ਨੀਚੇ ਤੋਂ ਡੇਢ ਰੱਖਣਾ ਆਪਾਂ ਆਹ। ਠੀਕ ਆ ਜੀ, ਇਸ ਤਰ੍ਹਾਂ ਡੇਢ ਇੰਚ ਤੇ ਨਿਸ਼ਾਨ ਲਗਾਵਾਂਗੇ। ਹੁਣ ਆਪਾਂ ਆਹ ਨਿਸ਼ਾਨ ਨੂੰ ਥੋੜਾ ਜਿਹਾ ਨੀਚੇ ਨੂੰ ਰੱਖਣਾ ਇਸ ਤਰ੍ਹਾਂ। ਇਧਰੋਂ ਵੀ ਲਗਾਵਾਂਗੇ ਆਪਾਂ ਨਿਸ਼ਾਨ ਬਿਲਕੁਲ ਸਿੱਧਾ। ਲਓ ਜੀ, ਇਹ ਸਾਰਾ ਦਬਾ ਦਾ ਹੀ ਆ ਗਿਆ। ਇੱਥੋਂ ਆਪਾਂ ਨੇ ਫੱਟੀ ਦੀ ਸਹਾਇਤਾ ਦੇ ਨਾਲ ਇਧਰੋਂ ਸਿੱਧਾ ਬਿਲਕੁਲ ਲਾਉਣਾ। ਹਾਂਜੀ, ਵੀ ਪਜਾਮੇ ਦਾ ਨੇਫਾ ਲੇੜਨ ਵੇਲੇ ਵੀ ਕੋਈ ਦਿੱਕਤ ਨਾ ਆਵੇ। ਫੱਟੀ ਦਾ ਹਿੱਸਾ ਲਗਾ ਲੈਣਾ ਤੁਸੀਂ ਬਾਹਰਲੇ ਪਾਸੇ ਵਾਲਾ ਇਸ ਤਰ੍ਹਾਂ। ਇਸ ਤੋਂ ਹੌਲੀ ਹੌਲੀ ਆਪਾਂ ਨੇ ਉਵੇਂ ਉਵੇਂ ਸ਼ੇਪ ਦਿੰਦੇ ਜਾਣਾ, ਜਿਵੇਂ ਜਿਵੇਂ ਨੀਚੇ ਜਾਵਾਂਗੇ। ਇਧਰੋਂ ਸੂਤ ਭਰ ਆਪਾਂ ਨੇ ਬਾਹਰ ਨੂੰ ਰੱਖਣਾ ਇਸ ਤਰ੍ਹਾਂ, ਇਹਦੀ ਆਪਾਂ ਗੋਲਾਈ ਦੇਵਾਂਗੇ ਇਧਰੋਂ ਇਸ ਤਰ੍ਹਾਂ ਹੌਲੀ ਹੌਲੀ। ਠੀਕ ਹੈ ਜੀ। ਹੁਣ ਮੈਂ ਆ ਨਿਸ਼ਾਨਾਂ ਦੇ ਉੱਪਰ ਉੱਪਰ ਕਟਾਈ ਕਰ ਦੂੰਗਾ ਹਨਾ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਬਾਕੀ ਜਿਹੜੇ ਭਰਾ ਜਾਂ ਭੈਣਾਂ ਮੇਰੀਆਂ ਨਵੀਆਂ ਚੈਨਲ ਤੇ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬਹੁਤ ਹੀ ਤੁਹਾਡੇ ਕੰਮ ਦੀਆਂ ਵਧੀਆ ਵਧੀਆ ਵੀਡੀਓ ਆਉਣਗੀਆਂ, ਯਾਨੀ ਕਿ ਸੱਤ ਅੱਠ ਸਾਲਾਂ ਦਾ ਨਿਚੋੜ ਤੁਹਾਨੂੰ ਪੰਦਰਾਂ ਵੀਹ ਮਿੰਟਾਂ ਦੇ ਵਿੱਚ ਵਿੱਚ ਮਿਲ ਜਾਂਦਾ ਹਨਾ। ਹਾਂਜੀ, ਇਸ ਤਰ੍ਹਾਂ ਨਾਲੇ ਵਾਲਾ ਪਜਾਮਾ ਆਪਾਂ ਕੱਟਿਆ, ਪਜਾਮੇ ਦੇ ਜੇਬਾਂ ਨਾਲਾ ਇਧਰੋਂ ਆਪਾਂ ਨੇ ਇਸ ਤਰ੍ਹਾਂ ਬਾਹਰ ਨੂੰ ਰੱਖਣਾ।
ਲਓ ਜੀ, ਬਾਕੀ ਜੇ ਤੁਹਾਨੂੰ ਕਿਸੇ ਹੋਰ ਟੌਪਿਕ ਤੇ ਵੀਡੀਓ ਚਾਹੀਦੀ ਹੁੰਦੀ ਹੈ ਨਾ, ਉਹ ਮੈਨੂੰ ਕਮੈਂਟ ਬਾਕਸ 'ਚ ਜਾ ਕੇ ਤੁਸੀਂ ਕਮੈਂਟ ਕਰ ਦਿਆ ਕਰੋ, ਫਿਰ ਤੁਹਾਨੂੰ ਉਸੇ ਟੌਪਿਕ ਤੇ ਮੈਂ ਵੀਡੀਓ ਬਣਾ ਕੇ ਦੱਸੂਗਾ। ਇੱਧਰੋਂ ਆਪਾਂ ਇਹਦੀ ਕੰਨੀ ਉਤਾਰਾਂਗੇ, ਠੀਕ ਹੈ ਜੀ, ਇਸ ਤਰ੍ਹਾਂ। ਇੱਥੋਂ ਹਲਕਾ ਜਿਹਾ ਬਾਹਰ ਨੂੰ ਰੱਖਣਾ ਆਪਾਂ। ਇਧਰੋਂ ਆਪਾਂ ਨੇ ਸਿੱਧਾ ਨਹੀਂ ਕੱਟਣਾ, ਇੰਨਾ ਛੱਡਣਾ ਗਾ ਸੂਤ ਦੋ ਸੂਤ, ਤਾਂ ਕਿ ਵਾਧ ਘੱਟ ਉੱਪਰ ਨੀਚੇ ਹੋ ਸਕੇ। ਦੇਖੋ, ਠੀਕ ਆ, ਇਹਨੂੰ ਮੋੜ ਕੇ ਤੁਸੀਂ ਇਸ ਤਰ੍ਹਾਂ ਜ਼ਰੂਰ ਦੇਖਣਾ, ਠੀਕ ਆ। ਇਹਦਾ ਮੋੜਨ ਦਾ ਮਤਲਬ ਇਹੀ ਹੈ ਕਈ ਵਾਰੀ ਆਪਣੀ ਕਟਿੰਗ ਐ ਹੋ ਜਾਂਦੀ ਆ ਤੇ ਉਹ ਤਰਪਾਈ ਕਰਨ ਵੇਲੇ ਫਿਰ ਇੱਥੇ ਵਲ ਪੈਣਗੇ ਆਪਣੇ, ਠੀਕ ਆ ਜੀ। ਇਸ ਤਰ੍ਹਾਂ ਮੋੜ ਕੇ ਜੇ ਕੋਈ ਵਾਧ ਘੱਟ ਹੋਈ ਦੋਨੇ ਪਾਸੇ ਉਹ ਕੱਟ ਦੇਣਾ ਆਪਾਂ। ਇੱਥੇ ਆਪਾਂ ਜਿਵੇਂ ਤਰਪਾਈ ਕਰਨੀ ਆ ਤਾਂ ਉੱਥੇ ਆਪਾਂ ਲਿਖਾਂਗੇ ਤਰਪਾਈ। ਆਪਣੀ ਲੰਬਾਈ ਹੈਗੀ ਜੀ ਸਾਢੇ ਸੈਂਤੀ ਪਜਾਮੇ ਦੀ, ਇੱਥੇ ਆਪਾਂ ਲਿਖ ਦੇਣਾ ਤਰਪਾਈ। ਫਿਰ ਪਜਾਮੇ ਦਾ ਸਿੱਧਾ ਪਾਸਾ ਚੱਕ ਲੈਣਾ, ਇੱਕ ਲੜ ਚੱਕ ਕੇ ਇਸ ਤਰ੍ਹਾਂ। ਇੱਧਰ ਆਪਾਂ ਪੈਨ ਨਾਲ ਨਹੀਂ ਲਿਖਣਾ ਕਿਉਂਕਿ ਆਪਣਾ ਬਾਹਰ ਆ ਜਾਊਗਾ। ਇਸ ਤਰ੍ਹਾਂ ਕੋਈ ਟੇਪ ਵਗੈਰਾ ਲੈ ਲਿਆ ਕਰੋ ਹਨਾ, ਜਿਹੜੇ ਮੇਰੇ ਭਰਾ ਕੰਮ ਕਰਦੇ, ਜ਼ਿਆਦਾ ਕੰਮ ਹੁੰਦਾ ਦੁਕਾਨ ਤੇ ਹਨਾ, ਉਹਨਾਂ ਵਾਸਤੇ ਆ ਵਧੀਆ। ਇਸ ਤਰ੍ਹਾਂ ਟੇਪ ਤੁਸੀਂ ਲਗਾ ਕੇ ਇਹਦੇ ਉੱਪਰ ਲਿਖ ਸਕਦੇ ਹੋ। ਤੇਰਾਂ ਸੌ ਚੁਰਾਸੀ ਨੰਬਰ ਹੈ ਇਹਨਾਂ ਦਾ, ਆਪਾਂ ਤੇਰਾਂ ਸੌ ਇੱਥੇ ਚੁਰਾਸੀ ਲਿਖਾਂਗੇ। ਜਿੱਥੇ ਆਪਣੇ ਅੰਦਰ ਆਉਂਦਾ ਉੱਥੇ ਤੁਸੀਂ ਪੈਨ ਨਾਲ ਵੀ ਲਿਖ ਸਕਦੇ ਹੋ, ਇੱਥੇ ਜਿਵੇਂ ਨਾਲਾ, ਜੇਬਾਂ, ਠੀਕ ਆ ਜੀ। ਹੁਣ ਆਪਣਾ ਰਹਿ ਗਿਆ ਤੀਰਾ। ਤੀਰਾ ਦੋ ਥਾਵਾਂ ਤੋਂ ਨਿਕਲ ਜਾਂਦਾ, ਇੱਕ ਤਾਂ ਆਪਣੇ ਆਹ ਪਜਾਮਿਆਂ ਚੋਂ ਨਿਕਲਿਆ ਸੀ ਨਾ ਕੱਪੜਾ, ਇਹ ਪਿਆ ਆਪਣੇ ਕੋਲੇ। ਇੱਕ ਕੱਪੜਾ ਆਪਾਂ ਨੇ ਕੁੜਤੇ ਦੇ ਨਾਲੋਂ ਜਿਹੜਾ ਆਪਣਾ ਲਿਆ ਸੀਗਾ, ਉਹ ਆਪਾਂ ਨੇ ਦੇਖ ਕੇ ਇਸ ਤਰ੍ਹਾਂ ਉਹ ਚੋਂ ਕੱਟ ਲੈਣਾ ਜੀ। ਲਓ ਜੀ, ਆਪਣੇ ਕੱਪੜਾ ਦੇਖੋ, ਇਹ ਥੋੜਾ ਲਿਆ ਸੀ ਆਪਣੇ ਕੁੜਤੇ ਦੇ ਨਾਲੋਂ। ਹੁਣ ਆਪਾਂ ਪਜਾਮੇ ਦੇ ਨਾਲੋਂ ਜਿਹੜਾ ਕੱਪੜਾ ਲਿਆ ਉਸ ਚੋਂ ਕੱਟਾਂਗੇ ਤੀਰਾ। ਤੀਰਾ ਜਿਹੜਾ ਆਪਣਾ ਹੈਗਾ ਉਹ ਸਾਢੇ ਅਠਾਰਾਂ ਇੰਚ ਆ। ਇਹ ਤੁਸੀਂ ਧਿਆਨ ਰੱਖਣਾ ਵੀ ਉਹ ਚਾਰ ਇੰਚ ਆਪਾਂ ਵੱਧ ਪਾਇਆ ਸੀ, ਉਹ ਯਾਦ ਰੱਖਣਾ ਹਨਾ। ਫਿਰ ਵੀ ਕਿਸੇ ਨੂੰ ਨਹੀਂ ਪਤਾ ਲੱਗਦਾ, ਮੇਰੀ ਭੈਣ ਨੂੰ ਜਾਂ ਭਰਾ ਨੂੰ, ਨਵੇਂ ਸਿੱਖਣ ਵਾਲੇ ਜਿਹੜੇ, ਉਹ ਕਮੈਂਟ ਬਾਕਸ 'ਚ ਜਾ ਕੇ ਜਾਂ ਫੋਨ ਵੀ ਕਰ ਸਕਦੇ ਹੋ, ਅਸੀਂ ਮੈਂਸ਼ਨ ਕਰਦੇ ਹਾਂ ਨਾਲ ਨੰਬਰ ਆਪਦਾ। ਸਾਢੇ ਅਠਾਰਾਂ, ਸਾਢੇ ਉੱਨੀ, ਤੀਰਾ ਆਪਾਂ ਵੀਹ ਰੱਖਾਂਗੇ, ਡੇਢ ਇੰਚ ਵੱਧ ਜਾਣੀ। ਕਈ ਵਾਰੀ ਕਾਣ ਕੂਣ ਹੋਣ ਕਰਕੇ ਘਟ ਜਾਂਦਾ ਹਨਾ। ਇਸ ਤਰ੍ਹਾਂ ਪੱਲਿਆਂ ਨੂੰ ਚਾਰਾਂ ਨੂੰ ਮਿਲਾ ਲੈਣਾ। ਤੀਰਾ ਇੱਕ ਦੋ ਚੀਜ਼ਾਂ ਨਾ ਧਿਆਨ ਰੱਖਿਆ ਕਰੋ, ਤੀਰਾ ਜਿਵੇਂ ਹੋ ਗਿਆ, ਜੇ ਵੀ ਇਹ ਚੀਜ਼ਾਂ ਨੂੰ ਧਿਆਨ ਨਾਲ ਲਾਇਆ ਕਰੋ। ਹੁਣ ਆਪਾਂ ਰੱਖਾਂਗੇ ਸਾਢੇ ਅਠਾਰਾਂ, ਇੱਥੋਂ ਸਾਢੇ ਉੱਨੀ ਇੰਚ, ਇਧਰੋਂ ਆਪਾਂ ਰੱਖਣਾ ਚਾਰ ਇੰਚ, ਇੱਥੋਂ ਸਵਾ ਪੰਜ ਇੰਚ, ਸਵਾ ਪੰਜ ਆਪਾਂ ਨੇ ਇੱਥੋਂ ਰੱਖਣਾ, ਨਾ ਕਿ ਇੱਥੋਂ, ਠੀਕ ਹੈ ਜੀ। ਇੱਧਰੋਂ ਆਪਾਂ ਕਾਲਰ ਦੇ ਹਿਸਾਬ ਦੇ ਨਾਲ ਲਾਵਾਂਗੇ ਢਾਈ ਇੰਚ, ਇਹਨਾਂ ਦਾ ਕਾਲਰ ਪੰਦਰਾਂ, ਇੱਧਰੋਂ ਸਾਢੇ ਤਿੰਨ ਜਾਂ ਪੌਣੇ ਚਾਰ ਤੁਸੀਂ ਰੱਖ ਸਕਦੇ ਹੋ। ਪਹਿਲੋਂ ਤੁਸੀਂ ਘੱਟ ਹੀ ਰੱਖ ਲਿਆ ਕਰੋ, ਬਾਅਦ ਚ ਕਾਲਰ ਚੜਾਉਣ ਵੇਲੇ ਛਾਂਟ ਪਾ ਲਿਆ ਕਰੋ। ਲਓ ਜੀ, ਮੈਂ ਨਿਸ਼ਾਨਾਂ ਦੇ ਉੱਪਰ ਉੱਪਰ ਕਟਿੰਗ ਕਰੂੰਗਾ, ਠੀਕ ਹੈ ਜੀ।
ਲਓ, ਆਪਣਾ ਸਾਰਾ ਕੁੜਤਾ ਹੋ ਗਿਆ ਤਿਆਰ ਕੱਟ ਕੇ, ਹਨਾ। ਜੇ ਕਿਸੇ ਮੇਰੀ ਭੈਣ ਨੂੰ ਜਾਂ ਭਰਾ ਨੂੰ ਕਿਸੇ ਵੀ ਚੀਜ਼ ਦੀ ਸਮਝ ਨਹੀਂ ਆਉਂਦੀ, ਹਨਾ, ਤੁਸੀਂ ਕਦੋਂ ਵੀ ਫੋਨ ਕਰ ਸਕਦੇ ਹੋ, ਹਨਾ। ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਹਨਾ, ਤੇ ਹੋਰ ਆਪਣੀਆਂ ਭੈਣਾਂ ਨੂੰ, ਭਰਾਵਾਂ ਨੂੰ ਅੱਗੇ ਭੇਜ ਦਿਆ ਕਰੋ, ਠੀਕ ਆ, ਤਾਂ ਕਿ ਹਰ ਕਿਸੇ ਨੂੰ ਪਤਾ ਲੱਗ ਸਕੇ ਵੀ ਕਿੱਥੇ ਆਪਣੇ ਕੋਈ ਕਟਾਈ ਦੇ ਵਿੱਚ ਨੁਕਸ ਆ। ਜੇ ਤੁਹਾਨੂੰ ਕਿਸੇ ਵੀ ਹੋਰ ਟੌਪਿਕ ਤੇ ਵੀਡੀਓ ਚਾਹੀਦੀ ਹੈ, ਉਹ ਮੈਨੂੰ ਭੇਜ ਦਿਆ ਕਰੋ, ਉਹਦੀ ਵੀ ਆਪਾਂ ਅੱਗੇ ਲੈ ਕੇ ਆਵਾਂਗੇ, ਠੀਕ ਆ ਜੀ। ਲਓ, ਆਪਣਾ ਸਾਰਾ ਇਹ ਕੱਟ ਕੇ ਤਿਆਰ ਹੋ ਗਿਆ। ਕਿਵੇਂ ਖਰਚਾ ਚੇਪਣਾ, ਕਿਵੇਂ ਕੀ ਕੀ ਅੱਗੇ ਇਹਦੇ ਹੈਗੇ ਹਨਾ ਪ੍ਰੋਸੈਸ, ਉਹ ਤੁਹਾਨੂੰ ਆਪਾਂ ਵਾਰੀ-ਵਾਰੀ ਅੱਗੇ ਅੱਗੇ ਪਾਵਾਂਗੇ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ।